ਸ਼ਿਵ ਸ਼ੰਕਰ, ਜੈ ਭੋਲੇਨਾਥ। ਅੱਜ ਨਗਰ ਗੁਰਦਾਸਪੁਰ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਟੀਮ ਵੱਲੋਂ ਇੱਕ ਯੋਗ ਉਪਰਾਲਾ ਕੀਤਾ ਗਿਆ ਹੈ। ਵਾਤਾਵਰਨ ਦੇ ਸਵਸਥ ਕਰਨ ਲਈ, ਵਾਤਾਵਰਨ ਦੇ ਵਿੱਚ ਸੁਧਾਰ ਲਈ ਕਰਨ ਵਾਸਤੇ ਸ਼ਹਿਰ ਦੇ ਵਿੱਚ ਲਗਭਗ ਸਭ ਮੰਦਰਾਂ ਦੇ ਵਿੱਚ ਫਲਦਾਰ ਛਾਂਦਾਰ ਪੌਦੇ ਲਗਾਉਣ ਦੀ ਮੁਹਿੰਮ ਅੱਜ ਦੇ ਦਿਨ ਤੋਂ, ਅਮਾਵਸਿਆ ਦੇ ਦਿਨ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਦੀ ਨਾਲ ਅੱਜ ਇੰਪਰੂਵਮੈਂਟ ਟਰਸਟ ਸ਼ਿਵਾਲਾ ਮੰਦਿਰ ਦੇ ਵਿੱਚ ਫਲਦਾਰ ਸ਼ਾਨਦਾਰ ਬੂਟੇ ਲਗਾਏ ਗਏ ਹਨ। ਇਸ ਤੋਂ ਇਲਾਵਾ ਕੱਦਾਂ ਵਾਲੀ ਮੰਡੀ ਦੇ ਵਿੱਚ ਵੀ ਭੈਣ ਮਮਤਾ ਗੋਇਲ ਦੇ ਘਰ ਲੱਗੇ ਵੀ ਅੱਜ ਸਤਾਰਾਂ ਬੂਟੇ ਫਲਦਾਰ, ਫੁੱਲਦਾਰ ਤੇ ਜਿਹੜੇ ਸ਼ਾਨਦਾਰ ਪੌਦੇ ਲਗਾਏ ਗਏ ਨੇ। ਇਸ ਤਰ੍ਹਾਂ ਇਹ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਿਆ ਜਾਏਗਾ ਔਰ ਗਲੋਬਲ ਵਾਰਮਿੰਗ ਦੇ ਨਾਲ ਜਿਹੜਾ ਟੈਂਪਰੇਚਰ ਦਾ ਵਾਧਾ ਹੈ, ਉਸ ਨੂੰ ਰੋਕਣ ਵਾਸਤੇ ਪੂਰੇ ਉਪਰਾਲੇ ਕੀਤੇ ਜਾਣਗੇ। ਮੈਂ ਸਮੂਹ ਸ਼ਹਿਰ ਵਾਸੀਆਂ ਦਾ ਵੀ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਦਾ ਸਹਿਯੋਗ ਕਰਨ ਵਾਸਤੇ ਤਹਿ ਦਿਲ ਤੋਂ ਧੰਨਵਾਦੀ ਹਾਂ ਔਰ ਸਭ ਨੂੰ ਅਪੀਲ ਕਰਦਾ ਹਾਂ ਕਿ ਸਭ ਆਪਣੇ ਆਪਣੇ ਜਿਹੜਾ ਵੀ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾ ਕੇ ਅਸੀਂ
ਜੈ ਸ਼੍ਰੀ ਰਾਮ ਜੀ। ਮੈਂ ਗਗਨ ਸ਼ਰਮਾ, ਨਗਰ ਅਧਿਅਕਸ਼, ਵਿਸ਼ਵ ਹਿੰਦੂ ਪਰਿਸ਼ਦ ਨਗਰ ਟੀਮ ਗੁਰਦਾਸਪੁਰ ਵੱਲੋਂ ਅੱਜ ਵ੍ਰਿਕਸ਼ਾਰੋਪਣ ਦਾ ਕਾਰਜਕ੍ਰਮ ਜਿਹੜਾ ਕਿ ਸ਼ੁਰੂ ਕੀਤਾ ਗਿਆ ਵਿਸ਼ਵ ਹਿੰਦੂ ਪਰਿਸ਼ਦ ਦੀ ਨਗਰ ਟੀਮ ਵੱਲੋਂ, ਜਿਹਦੇ ਵਿੱਚ ਅੱਧੇ ਅੱਧਾ ਦਰਜਨ ਤੋਂ ਵੱਧ ਮੰਦਰਾਂ ਦੇ ਵਿੱਚ ਜਿਹੜੇ ਬੂਟੇ ਲਾਉਣ ਦਾ ਜਿਹੜਾ ਕਾਰਜਕ੍ਰਮ ਜਿਹੜਾ ਮਿੱਥਿਆ ਗਿਆ ਹੈ। ਇਸ ਕਾਰਜਕ੍ਰਮ ਦੇ ਵਿੱਚ ਅਸੀਂ ਇੰਪਰੂਵਮੈਂਟ ਟਰਸਟ ਤੋਂ ਸ਼ੁਰੂਆਤ ਕੀਤੀ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਵਾ ਇੰਪਰੂਵਮੈਂਟ ਟਰਸਟ ਤੋਂ ਬਾਅਦ ਅ, ਬਟਾਲਾ ਰੋਡ ਦੇ ਮੰਦਿਰ, ਹੋਰ ਵੀ ਜਿਹੜੇ ਦੋ ਤਿੰਨ ਮੰਦਿਰ ਜਿਹੜੇ ਸ਼ਹਿਰ ਦੇ ਪ੍ਰਮੁੱਖ ਹੈਗੇ ਨੇ, ਜਿੱਥੇ ਜਗ੍ਹਾ ਹੈਗੀ ਹੈ, ਮਿੱਟੀ ਵਾਲੀ ਜਗ੍ਹਾ ਹੈਗੀ ਹੈ ਪੌਦੇ ਲਗਾਉਣ ਦੀ। ਫਿਰ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਵਾ ਕੱਦਾਂ ਵਾਲੀ ਮੰਡੀ, ਸਾਡੇ ਵਿਸ਼ਵ ਹਿੰਦੂ ਪਰਿਸ਼ਦ ਦੇ ਨਗਰ ਟੀਮ ਦੇ ਮਾਤਰ ਸ਼ਕਤੀ ਪ੍ਰਮੁੱਖ ਮਮਤਾ ਗੋਇਲ ਜੀ, ਇਹਨਾਂ ਦੇ ਘਰ ਦੇ ਨੇੜੇ ਇੱਥੇ ਕੱਦਾਂ ਵਾਲੀ ਮੰਡੀ ਪਾਰਕ ਦੇ ਵਿੱਚ ਕਾਫੀ ਜਗ੍ਹਾ ਹੈਗੀ ਸੀ ਤੇ ਇਹਨਾਂ ਨੇ ਗੁਜ਼ਾਰਿਸ਼ ਕੀਤੀ ਸੀ ਕਿ ਇੱਥੇ ਬੂਟੇ ਲਗਾਏ ਜਾਣ, ਜਿਹਨੂੰ ਇਹ ਪੂਰੀ ਤਰ੍ਹਾਂ ਇਹਦੀ ਦੇਖ ਰੇਖ ਇਹਨਾਂ ਬੂਟਿਆਂ ਦੇ ਕਰਨਗੇ। ਤੇ ਉਸੇ ਮੁਹਿੰਮ ਦੇ ਤਹਿਤ ਇੱਥੇ ਜਿਹੜੇ ਆ ਦਰਜਨ ਡੇਢ ਦਰਜਨ ਤੋਂ ਵੱਧ ਇੱਥੇ ਬੂਟੇ ਜਿਹੜੇ ਆ ਲਗਾ।
ਲੋਕੇਸ਼ ਕੁਮਾਰ ਗੋਲਡੀ, ਸਾਬਕਾ ਮੈਂਬਰ ਨਗਰਪਾਲਿਕਾ ਗੁਰਦਾਸਪੁਰ। ਮੈਂ ਜਨਤਾ ਜਨਾਰਦਨ ਨੂੰ ਇਹ ਅਪੀਲ ਕਰਦਾ ਕਿ ਸਾਵਣ ਮਹੀਨੇ ਦਾ ਅੱਜ ਮੱਸਿਆ ਦਾ ਸ਼ੁਭ ਦਿਹਾੜਾ ਵਾ ਤੇ ਅੱਜ ਅਸੀਂ ਮੰਦਰਾਂ ਵਿੱਚ ਬੂਟੇ ਲਾਣੇ ਸ਼ੁਰੂ ਕੀਤੇ ਆ। ਹੁਣ ਆਪਾਂ ਕੱਦਿਆਂ ਵਾਲੀ ਮੰਡੀ ਵਿੱਚ ਮਮਤਾ ਜੀ ਗੋਇਲ ਦੇ ਘਰ ਦੇ ਲਾਗੇ ਬੂਟੇ ਲਗਾ ਰਹੇ ਹਾਂ। ਮੈਂ ਜਨਤਾ ਜੀ ਨੂੰ ਇਹ ਜਨਤਾ ਜਨਾਰਦਨ ਨੂੰ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਾ।